ਸਵਾਗਤ ਆ ਕਿਸਾਨ ਵੀਰੋ ਤੁਹਾਡਾ Sidhu Dairy Farm Kalala ਦੇ ਵਿੱਚ। ਸੋ ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹਨਾਂ ਨੂੰ ਰਿਕੁਐਸਟ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ। ਸੋ ਅੱਜ ਆਪਾਂ 16 ਜੂਨ ਨੂੰ ਵੀਡੀਓ ਕਵਰ ਕਰ ਰਹੇ ਹਾਂ ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala ਆਪਣੇ ਫਾਰਮ ਤੋਂ ਆਪਾਂ ਵੀਡੀਓ ਕਵਰ ਕਰਦੇ ਹਾਂ। ਸੋ ਵੀਡੀਓ ਦੇ ਐਂਡ ਤੱਕ ਬਣੇ ਰਹੋ। ਤੁਹਾਨੂੰ 8-9 ਨਗ ਆਪਾਂ ਤਾਜ਼ੇ ਸੂਏ ਵੇ ਤੇ 10 ਤੋਂ 12 ਵੱਛੀਆਂ ਹਾਜ਼ਰ ਨੇ, ਜਿਹੜੀਆਂ ਸੂਣ ਦੇ 2-4 ਦਿਨ ਲੈਂਦੀਆਂ ਨੇ, ਉਹਨਾਂ ਦੀ ਡਿਟੇਲ ਦੇਵਾਂਗੇ। ਇਹਨਾਂ ਨੰਬਰਾਂ ਤੇ ਸੰਪਰਕ ਕਰਕੇ ਤੁਸੀਂ ਪਸ਼ੂ ਖਰੀਦ ਸਕਦੇ ਹੋ: 94782 63916, 98784 48264, ਪਿੰਡ ਕਲਾਲਾ ਤੇ ਜ਼ਿਲ੍ਹਾ ਬਰਨਾਲਾ, Sidhu Dairy Farm Kalala. ਸੋ ਕਿਸਾਨ ਵੀਰੋ, ਵੀਡੀਓ ਦੇ ਐਂਡ ਤੱਕ ਬਣੇ ਰਹੋ। ਤੁਹਾਨੂੰ 10-12 ਨਗ ਸੂਣ ਵਾਲੇ ਜਿਹੜੇ ਹਾਜ਼ਰ ਵੱਛੀਆਂ ਨੇ, HF ਦੇ ਵਿੱਚ ਪੈਂਦੀਆਂ ਨੇ, ਦੰਦਾਂ ਦੇ ਵਿੱਚ ਵੱਛੀਆਂ ਨੇ, ਤੇ ਨਾਲ ਚਾਰ ਝੋਟੀਆਂ ਦਿਖਾਉਣੀਆਂ ਨੇ ਮੋਹਰਾਂ ਦੀਆਂ ਚੰਗੀਆਂ, ਤੇ ਕੁਝ ਕੁ ਨਗ ਸੂਏ ਸਵਾਏ, 7-8 ਨਗ ਸੂਏ ਸਵਾਏ ਦਿਖਾਵਾਂਗੇ। ਕੁਝ ਕ੍ਰੋਸ ਅੰਗ ਦੇ ਵਿੱਚ ਵੱਛੀਆਂ ਤੁਸੀਂ ਦੇਖ ਸਕਦੇ ਹੋ ਸਕਰੀਨ ਤੇ, ਇਹ ਤਾਜ਼ੀਆਂ ਸੂਈਆਂ ਨੇ। ਸੋ ਵੀਡੀਓ ਦੇ ਐਂਡ ਤੱਕ ਬਣੇ ਰਹੋ। ਸੋ ਇੱਧਰ ਬਾਹਰ ਤੁਸੀਂ ਦੇਖ ਸਕਦੇ ਹੋ, ਫੁੱਲ ਬਰੀਡ ਦੇ ਵਿੱਚ ਵੱਛੀ ਆ, ਤਿਆਰ ਆ ਸੂਣ ਨੂੰ, ਜਰਸੀ ਕ੍ਰਾਸ ਵੱਛੀਆਂ। ਬਹੁਤ ਵੀਰਾਂ ਦੀ ਡਿਮਾਂਡ ਆ ਵੀ ਆਪਾਂ ਨੂੰ ਚੰਗੀ ਜਰਸੀ ਚਾਹੀਦੀ ਆ, ਤੇ ਉਸ ਨੂੰ ਆਪਾਂ ਟੌਪ ਦੀ ਪੰਜਾਬ ਵਾਲੀ ਜਰਸੀ ਵੀ ਆਪਣੇ ਫਾਰਮ ਤੇ ਅਵੇਲੇਬਲ ਨੇ, ਤੁਸੀਂ ਦੇਖ ਸਕਦੇ ਹੋ। ਇੱਕ ਪਹਿਲਾ ਸੂਆ ਵੱਛੀ ਆ, ਇੱਕ ਦੂਜਾ ਸੂਆ ਵੱਛੀ ਆ, ਤੋਰ ਕੇ ਦਿਖਾਵਾਂਗੇ, ਵੀਡੀਓ ਦੇ ਐਂਡ ਤੱਕ ਬਣੇ ਰਹੋ। ਇਹ ਪੰਜਾਬ ਵਾਲੀ ਜਰਸੀ ਆ ਗਈ, ਜਰਸੀ ਕ੍ਰਾਸ ਵੱਛੀ ਆ ਗਈ, ਅਸੀਂ ਦੇਖ ਸਕਦੇ ਹੋ। ਪਹਿਲਣ ਵੱਛੀ ਆ ਗਈ, ਆ ਵੀ ਪਹਿਲਣਾਂ ਵੱਛੀਆਂ ਨੇ, ਦੋਨੇ ਦੰਦਾਂ 'ਚ ਨੇ, ਇੱਕ ਦੋ ਦੰਦ ਵੱਛੀ ਆ, ਇੱਕ ਚਾਰ ਦੰਦ ਵੱਛੀ ਆ। ਹੱਥੀਂ ਚੁਆਈ ਵਾਲਾ ਸੋਹਣਾ ਥਣ ਲੱਗਿਆ ਹੋਇਆ ਹੈਗਾ। ਸੋ ਬਰੀਡ ਦੇ ਵਿੱਚ ਵੀ ਵੱਛੀਆਂ ਨੇ। ਟੋਟਲ ਆਪਣੇ ਫਾਰਮ ਤੇ 22 ਤੋਂ 23 ਨਗ ਸੇਲ ਵਾਸਤੇ ਹਾਜ਼ਰ ਨੇ। ਇੱਧਰ ਤੁਸੀਂ ਦੇਖ ਸਕਦੇ ਹੋ, ਹਜੇ ਕੱਚੀਆਂ ਵੱਛੀਆਂ ਨੇ ਇਹ। ਇਹ ਪਹਿਲਣ ਵੱਛੀ ਦੋ ਦੰਦ ਆ। ਸੋ ਇਸ ਤੋਂ ਇਲਾਵਾ ਵੀ ਤੁਸੀਂ ਦੇਖ ਸਕਦੇ ਹੋ, ਪਹਿਲਣ ਵੱਛੀ ਚੰਗੇ ਦੁੱਧ ਤੇ ਚੱਲਦੀ ਆ, ਫੁੱਲ ਬਰੀਡ ਦੇ ਵਿੱਚ ਵੱਛੀ ਆ। ਆ ਤਾਜੀ ਸੂਈ ਝੋਟੀ ਆ ਮੋਹਰਾ ਦੀ, ਦੇਖ ਸਕਦੇ ਹੋ। 14-15 ਕਿਲੋ ਤੋਂ ਬਾਹਰ ਦੁੱਧ ਇਹਨੇ ਪਾਇਆ ਹੋਇਆ ਪਹਿਲੇ ਸੂਏ, ਦੂਜਾ ਸੂਆ ਸੂਈ ਆ। ਹਵਾਨਾ ਤੁਸੀਂ ਜੱਜ ਕਰ ਸਕਦੇ ਹੋ, ਕਿੰਨਾ ਸੋਹਣਾ ਹਵਾਨਾ ਤਿਆਰ ਕੀਤਾ ਗਾ। ਹੁਣ ਸ਼ਾਮ ਦੇ ਟਾਈਮ ਆਪਾਂ ਵੀਡੀਓ ਕਵਰ ਕਰ ਰਹੇ ਹਾਂ। ਦੋ ਝੋਟੀਆਂ ਗੱਭਣ ਨੇ, ਇੱਕ ਤੀਜਾ ਸੂਆ ਝੋਟੀ ਆ ਤੇ ਇੱਕ ਦੂਜਾ ਸੂਆ ਜਿਹੜੀ ਸੈਂਟਰ 'ਚ ਖੜੀ ਆ, ਤੇ ਇੱਕ ਆ ਤੀਜਾ ਸੂਆ ਝੋਟੀ ਸੂਈ ਹੋਈ ਆ, ਮੇਲ ਕਾਫ ਆ। ਸਾਰਿਆਂ ਦੀ ਮੋਟੀ ਮੋਟੀ ਡਿਟੇਲ ਦੇਵਾਂਗੇ, ਜ਼ਿਆਦਾ ਤੋਰ ਕੇ ਨਗ ਨਹੀਂ ਦਿਖਾਉਂਦੇ ਕਿ ਨਗ ਆਪਣੇ ਫਾਰਮ ਤੇ ਵਿੱਚ ਹੀ ਮੱਝਾਂ ਲਾ ਕੇ ਟੋਟਲ 30 ਨਗ ਹੋਣਗੇ। ਸੋ ਬੱਚੇ ਬੱਝੇ ਦੇਖ ਸਕਦੇ ਹੋ ਤੁਸੀਂ, ਇਹ ਸੂਈਆਂ ਹੋਈਆਂ ਗਾਈਆਂ ਦੇ ਬੱਚੇ ਨੇ। ਸੋ ਇੱਕ ਨੰਬਰ ਤੋਂ ਸਟਾਰਟ ਕਰਦੇ ਹਾਂ। ਪਹਿਲੇ ਨੰਬਰ ਤੇ ਪਹਿਲਣ ਜਰਸੀ ਕ੍ਰਾਸ ਵੱਛੀ, ਮਗਰ ਵੱਛੀ ਆ। ਹੁਣ 15-16 ਕਿਲੋ ਬੌਲਾ ਇਹਦੇ ਥੱਲੇ, ਪਹਿਲਾ ਸੂਆ ਸੂਈ ਆ, ਜਰਸੀ ਕ੍ਰਾਸ ਵੱਛੀ, ਮਗਰ ਵੱਛੀ। ਸੋ 14 ਤੋਂ 15 ਕਿਲੋ ਇਹਦੇ ਥੱਲੇ ਬੌਲਾ ਹੋਊਗਾ, ਮਗਰ ਵੱਛੀ ਆ। ਦੇਖ ਸਕਦੇ ਹੋ ਤੁਸੀਂ, ਵੱਛੀ ਬਹੁਤ ਚੰਗੀ ਆ, ਚੰਗੀ ਤਿਆਰ ਕਰਨ ਵਾਲੀ ਵੱਛੀ ਆ। ਬਾਕੀ ਥਣ ਬਹੁਤ ਸੋਹਣਾ ਲੱਗਿਆ, ਨੇੜ ਤੋਂ ਚੈੱਕ ਕਰਾ ਦਿੰਦੇ ਆ। ਕੱਲਾ ਕੱਲਾ ਨਿਖੜਵਾਂ ਥਣ ਲੱਗਿਆ ਹੋਇਆ, ਤੁਸੀਂ ਦੇਖ ਸਕਦੇ ਹੋ। ਚਾਰੇ ਥਣ ਪੂਰੀਆਂ ਗੁੱਠਾਂ ਤੇ ਨੇ, ਪੂਰੀ ਠੰਡੀ ਸੀਲ ਆ, ਤੁਹਾਨੂੰ ਤੋਰ ਕੇ ਦਿਖਾਵਾਂਗੇ।
ਪਹਿਲਣ ਬੱਸੀ ਸੂਈ ਹੋਈ ਆ। ਤਿੰਨੇ ਬੱਸੀਆਂ ਪਹਿਲਣਾਂ ਸੂਈਆਂ ਹੋਈਆਂ ਨੇ ਜਿਹੜੀਆਂ ਪਹਿਲੇ ਤਿੰਨ ਨੰਬਰਾਂ ਤੇ ਖੜੀਆਂ ਨੇ। ਸੈਂਟਰ ਵਾਲੀ ਬੱਸੀ ਵੀ ਪਲੂਣ ਸੂਈ ਹੋਈ ਆ। ਸੋ ਪਹਿਲੇ ਨੰਬਰ ਵਾਲੀ ਬੱਸੀ ਤੋਰ ਕੇ ਦਿਖਾਵਾਂਗੇ ਆਪਾਂ। ਖਿੱਚ ਲਾ ਪੁੱਤ। ਆ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ, ਜਰਸੀ ਦੇ ਵਿੱਚ ਪੈਂਦੀ ਆ ਇਹ। ਜ਼ਿਆਦਾ ਪੱਖ ਜਰਸੀ ਦਾ ਰੱਖਦੀ ਆ, ਪੰਜਾਬ ਵਾਲੀ ਜਰਸੀ ਦੇ ਵਿੱਚ ਥੋੜਾ ਜਿਹਾ ਕ੍ਰਾਸ ਪਾਣਾ ਤੁਸੀਂ ਦੇਖ ਸਕਦੇ ਹੋ। ਉੱਚਾ ਲੰਮਾ ਵੱਡਾ ਕੱਦ ਕਾਠ ਆ, ਪਹਿਲਾ ਸੂਆ ਸੂਈ ਆ। ਹਵਾਨਾ ਚੈੱਕ ਕਰਿਓ ਤੁਸੀਂ, ਸੋਹਣਾ ਹਵਾਨਾ ਤਿਆਰ ਕੀਤਾ ਹੋਇਆ ਹੈਗਾ। ਘੁਮਾ ਲਾ ਪੁੱਤ, ਘੁਮਾ ਲਾ, ਘੁਮਾ ਲਾ। ਲੈ ਚੱਲ ਅੰਦਰ, ਲੈ ਚੱਲ, ਲੈ ਚੱਲ ਅੰਦਰ। ਪਹਿਲਾ ਸੂਆ ਜਰਸੀ ਕ੍ਰਾਸ ਦੇ ਵਿੱਚ ਸੂਈ ਆ। ਦੇਖ ਸਕਦੇ ਹੋ ਹਵਾਨੇ ਤੇ ਨਾੜਾਂ ਦੂਰ ਤੋਂ ਦਿਖਾਈ ਦਿੰਦੀਆਂ ਨੇ। ਸੋਹਣਾ ਹਵਾਨਾ ਗਾ, ਚਾਰੇ ਥਣ ਗੁੱਠਾਂ ਤੇ ਲੱਗੇ ਹੋਏ ਆ। 20 ਕਿਲੋ ਦੁੱਧ ਖੁੱਲਾ ਪਾ ਦੂ ਬੱਚੀ ਹੁਣ, 15 14 15 ਕਿਲੋ ਬੋਲੇ ਤੇ ਚੱਲਦੀ ਆ। ਅੱਗੇ 2 ਨੰਬਰ ਤੇ ਬੱਸੀ ਆ, ਇਹਦੇ ਥੱਲੇ 12 13 ਕਿਲੋ ਬੋਲਾ ਗਾ ਹੁਣ। ਇਹ ਵੀ ਪਹਿਲਣ ਸੂਈ ਆ, 12 13 ਕਿਲੋ ਬੋਲਾ ਗਾ। ਇਹਦਾ ਬੱਚਾ ਆ ਬੈਠਾ ਗਾ, ਇਹਦਾ ਬੱਚਾ ਆ ਗਾ। ਇਹ ਪਹਿਲਣ ਬੱਸੀ ਆ, 12 13 ਕਿਲੋ ਬੋਲਾ। ਚੋਣ ਚਵਾ ਦੀ ਇਹ ਵੀ ਬਹੁਤ ਠੰਡੀ ਆ। ਥਣ ਕੱਲਾ ਕੱਲਾ ਨਿਖੜਵਾ ਤੁਸੀਂ ਦੇਖ ਸਕਦੇ ਹੋ, ਪੂਰੇ ਚਾਰੇ ਥਣ ਗੁੱਠਾਂ ਤੇ ਲੱਗੇ ਹੋਇਆ। ਹੱਥੀ ਚੁਆਈ ਵਾਲਾ ਸੋਹਣਾ ਥਣ ਆ, ਪੂਰੀ ਠੰਡੀ ਸੀਲ ਆ, ਤੁਸੀਂ ਦੇਖ ਸਕਦੇ ਹੋ ਚਾਰੇ ਥਣ ਗੁੱਠਾਂ ਤੇ ਆ। ਇਹ 2 ਨੰਬਰ ਤੇ ਆ ਗਈ ਪਹਿਲਣ ਬੱਸੀ, ਇਹ ਥੱਲੇ 11 12 ਕਿਲੋ ਬੋਲਾ। ਅੱਗੇ 15 16 ਕਿਲੋ ਆ ਬੱਸੀ ਖੋਲ ਪੁੱਤ। ਪਹਿਲਾ ਸੂਆ ਬੱਸੀ ਇਹ ਆ ਗਈ, 15 16 ਕਿਲੋ ਬੋਲਾ ਇਹਦੇ ਥੱਲੇ ਹਾਜ਼ਰ ਆ। ਪਹਿਲਾ ਸੂਆ ਹੀ ਇਹ ਸੂਈ ਆ। ਸਾਰੀਆਂ ਬੱਸੀਆਂ ਦੰਦਾਂ ਦੇ ਵਿੱਚ ਨੇ, ਚਾਰੇ ਥਣ ਗੁੱਠਾਂ ਤੇ ਲੱਗੇ, ਹੱਥਾਂ 'ਚ ਚੁਆਈ ਵਾਲਾ ਸੋਹਣਾ ਥਣ ਆ, ਤੁਸੀਂ ਦੇਖ ਸਕਦੇ ਹੋ। ਤੋਰ ਪੁੱਤ ਬਾਹਰ ਤੋਰਨ। ਇਹ ਤੀਜੇ ਨੰਬਰ ਤੇ ਬੱਸੀ ਆ ਗਈ, ਕ੍ਰਾਸ ਪਣ ਦੇ ਵਿੱਚ ਪੈਂਦੀ ਹੈ, ਜਰਸੀ ਕ੍ਰਾਸ 'ਚ ਹੀ ਪੈਂਦੀ ਹੈ ਜ਼ਿਆਦਾ ਪੱਖ। ਸੋ 3 ਨੰਬਰ ਬੱਸੀ ਆਪਾਂ ਤੋਰ ਕੇ ਦਿਖਾਉਣੇ ਆ, ਤੋਰ ਕੇ ਦਿਖਾ। ਤੁਸੀਂ ਦੇਖ ਸਕਦੇ ਹੋ ਹਾਈਟ ਪੂਰੀ ਆ, ਲੈਂਥ ਪੂਰੀ ਆ ਬੱਸੀ ਦੀ। ਪਹਿਲਾ ਸੂਆ ਸੂਈ ਆ, ਲਿਆ ਘੁਮਾ ਲਾ ਪੁੱਤ। 15 16 ਕਿਲੋ ਬੋਲਾ ਇਹਦੇ ਥੱਲੇ ਹੁਣ ਹਾਜ਼ਰ ਹੈ ਇਸ ਟਾਈਮ। ਥਣ ਬਹੁਤ ਸੋਹਣਾ ਹੱਥੀ ਚੁਆਈ ਵਾਲਾ ਲੱਗਿਆ। ਬਾਕੀ ਇਹ ਸਾਰੇ ਤਿੰਨੇ ਗਰਮੀ ਦੇ ਤੋਹਫੇ ਨੇ, ਗਰਮੀ ਦੇ ਵਿੱਚ ਚੱਲਣ ਵਾਲੀਆਂ ਚੀਜ਼ਾਂ ਨੇ। ਬਹੁਤ ਵੀਰਾਂ ਦੀ ਡਿਮਾਂਡ ਹੁੰਦੀ ਹੈ ਵੀ ਆਪਾਂ ਨੂੰ ਕ੍ਰਾਸ ਪਣ ਦੇ ਵਿੱਚ ਬੱਸੀਆਂ ਚਾਹੀਦੀਆਂ ਨਵੇਂ ਹਾਣ 'ਚ, ਤਾਂ ਉਹਨਾਂ ਲਈ ਸੁਨਹਿਰੀ ਮੌਕਾ ਗਾ। ਹਵਾਨਾ ਤੁਸੀਂ ਦੇਖਿਓ, 20 ਤੋਂ ਬਾਹਰ ਦੁੱਧ ਪਾ ਦੂ ਬੱਸੀ ਪਹਿਲਣੀ ਇਹ। ਸੋਹਣਾ ਹਵਾਨੇ ਤੇ ਨਾੜਾਂ ਦੂਰੋਂ ਦਿਖਾਈ ਦਿੰਦੀਆਂ ਨੇ। ਠੰਡੀ ਸੀਲ ਬਰਫ਼ ਵਰਗੀ ਆ, ਤੁਸੀਂ ਦੇਖ ਸਕਦੇ ਹੋ। ਦੇਖ ਸਕਦੇ ਹੋ ਠੰਡੀ ਸੀਲ ਪੂਰੀ ਆ। ਫੇਰ ਦੇ ਫੇਰ ਥੱਲੇ ਬਹਿ ਜਾ, ਮੂਹਰੇ ਥੱਲੇ ਬਹਿ ਜਾ। ਆ ਤੁਸੀਂ ਦੇਖ ਸਕਦੇ ਹੋ ਫੁੱਲ ਠੰਡੀ ਸੀਲ ਆ। ਮਗਰ ਹੱਥ ਫੇਰ ਪੁੱਤ। 3 ਨੰਬਰ ਤੇ ਆ ਗਈ ਇਹ ਬੱਚੀ, ਓਕੇ ਆ, ਬਸ ਹਟ ਜਾ ਪਾਸੇ। ਇੱਕ ਨੰਬਰ ਵਾਲੀ ਬੱਸੀ ਦੇਖ ਸਕਦੇ ਹੋ, ਇਹ ਵੀ ਪੂਰੀ ਠੰਡੀ ਸੀਲ ਆ। ਦੇਖ ਸਕਦੇ ਹੋ ਥਣਾਂ ਤੇ ਜਿਵੇਂ ਮਰਜ਼ੀ ਖੜਾ ਹੋ ਕੇ ਹੱਥ ਲਾ ਦੇ ਪੁੱਤ ਸਾਰੇ। ਹਾਂ, ਪੂਰੀ ਠੰਡੀ ਸੀਲ ਆ, ਓਕੇ ਆ, ਓਕੇ ਆ। ਤੁਸੀਂ ਦੇਖ ਸਕਦੇ ਹੋ 2 ਨੰਬਰ ਵਾਲੀ ਬੱਸੀ ਵੀ ਪੂਰੀ ਠੰਡੀ ਸੀਲ ਆ। ਆਪਾਂ ਹੱਥ ਸਾਰੀਆਂ ਦੇ ਤਾਂ ਫੇਰ ਕੇ ਦਿਖਾਇਆ ਕਿ ਬਹੁਤ ਵੀਰਾਂ ਦੀ ਡਿਮਾਂਡ ਹੁੰਦੀ ਆ ਵੀ ਆਪਾਂ ਕ੍ਰਾਸ ਪਾਣ ਦੇ ਵਿੱਚ ਪਸ਼ੂ ਲੈਣਾ ਠੰਡਾ ਸੀਲ, ਤੇ ਸਾਰੀਆਂ ਬੱਸੀਆਂ ਤਿੰਨੇ ਹੱਥੀ ਚਵਾਈ ਵਾਲੀਆਂ ਨੇ, ਪੂਰੀਆਂ ਠੰਡੀਆਂ ਸੀਲ ਨੇ। ਸੋ 1 ਨੰਬਰ ਵਾਲੀ ਮਗਰ ਬੱਚੀ ਆ, ਬਾਕੀ 2 ਨੰਬਰ ਤੇ 3 ਨੰਬਰ ਮਗਰ ਬੱਚੇ ਨੇ। ਇਹ ਤਿੰਨੇ ਸੂਈਆਂ ਸਵਾਈਆਂ ਨੇ, 12 ਤੋਂ 16 ਕਿਲੋ ਤੱਕ ਇਹਨਾਂ ਦੇ ਥੱਲੇ ਬੌਲੇ ਆ। ਅੱਗੇ ਬੱਚੀ ਇਹ ਵੀ ਸੂਈ ਹੋਈ ਆ, ਇਹਦੇ ਵੀ ਹੱਥ ਫੇਰ ਕੇ ਦਿਖਾ ਪੁੱਤ। ਆ ਵੀ ਬੱਸੀ ਸੂਈ ਹੋਈ ਆ, ਇਹ ਬੱਸੀ ਸੂਈ ਹੋਈ ਆ, ਇਹਦੇ ਥੱਲੇ ਵੀ 15 ਤੋਂ 16 ਕਿਲੋ ਬੌਲੀ ਹਾਜ਼ਰ ਆ। ਇਹ ਐਚਐਫ ਦੇ ਵਿੱਚ ਪੈਂਦੀ ਆ, ਹਲਕਾ ਜਿਹਾ ਕ੍ਰਾਸ ਪਾਣਾ ਤੁਸੀਂ ਦੇਖ ਸਕਦੇ ਹੋ। ਥਣ ਬਹੁਤ ਸੋਹਣਾ ਲੱਗਿਆ ਹੱਥੀ ਚਵਾਈ ਵਾਲਾ।
ਇਹ 4 ਨੰਬਰ ਦੇ ਵਿੱਚ ਆ ਗਈ ਬੱਸੀ, ਦੇਖ ਸਕਦੇ ਹੋ ਠੰਡੀ ਸੀਲ ਪੂਰੀ ਆ, ਸੋਹਣਾ ਹੱਥੀ ਚਵਾਈ ਵਾਲਾ ਥਣ ਲੱਗਿਆ ਹੋਇਆ ਹੈਗਾ। ਸੋ 5 ਤੇ 6 ਨੰਬਰ ਹਜੇ ਸੂਣ 'ਚ ਟਾਈਮ ਲੈਂਦੀਆਂ ਨੇ। ਇਹਦੇ ਵੀ ਪੁੱਤ ਹੱਥ ਫੇਰ ਦੇ। ਇਹ ਦੂਜਾ ਸੂਆ ਸੂੰਦੀ ਆ, ਪਹਿਲੇ ਸੂਏ 22-23 ਲੀਟਰ ਦੁੱਧ ਦਿੱਤਾ। ਦੇਖ ਸਕਦੇ ਹੋ ਸੋਹਣਾ ਹਵਾਨਾ ਤਿਆਰ ਕਰਦੀ ਆਉਂਦੀ ਹੈ, ਸੋਹਣਾ ਹੱਥੀ ਚੁਆਈ ਵਾਲਾ ਥਣ ਲੱਗਿਆ ਹੋਇਆ ਇਹਦੇ। ਠੰਡੀ ਸੀਲ ਇਹ ਵੀ ਬਰਫ਼ ਵਰਗੀ ਆ, ਤੁਸੀਂ ਦੇਖ ਸਕਦੇ ਹੋ ਸੋਹਣਾ ਹਵਾਨਾ ਤਿਆਰ ਕਰਦੀ ਆਉਂਦੀ ਆ, ਚੰਗਾ ਹੱਥੀ ਚੁਆਈ ਵਾਲਾ ਸੋਹਣਾ ਥਣ ਆ। ਪਸ਼ੂ ਆਪਣੇ ਕੋਲੇ ਸਾਰੇ ਠੰਡੇ ਸੀਲ ਹੁੰਦੇ ਨੇ। ਸੋ ਇਹ ਬੱਸੀਆਂ ਅੱਗੇ ਗੱਭਣ ਆ ਬੱਸੀ ਖੂੰਜੇ ਵਾਲੀ, ਉਸ ਤੋਂ ਅੱਗੇ ਇਹ ਝੋਟੀ ਸੂਈ ਹੋਈ ਆ, ਮਗਰ ਕੱਟਾ ਇਹਦੇ। ਹੁਣ ਇਹਦੇ ਥੱਲੇ 10 ਤੋਂ 11 ਕਿਲੋ ਬੋਲੀ ਹਾਜ਼ਰ ਆ, ਕੱਲ੍ਹ ਇਹ ਸੂਈ ਆ, ਹੱਥੀ ਚੁਆਈ ਵਾਲਾ ਸੋਹਣਾ ਥਣ ਲੱਗਿਆ ਹੋਇਆ ਹੈਗਾ। ਸੋ ਅੱਗੇ ਝੋਟੀ ਗੱਭਣ ਆ, ਤੀਜਾ ਸੂਆ ਸੂਰੀ ਆ। ਸੋ ਅੱਗੇ 3 ਨੰਬਰ ਤੇ ਝੋਟੀ ਆ ਗਈ ਜਿਹੜੀਆਂ, ਇਹ ਦੂਜਾ ਸੂਆ ਸੂਰੀ ਆ, ਗੱਭਣ ਆ, 5-7 ਦਿਨ ਲੈਂਦੀ ਆ। ਅੱਗੇ 4 ਨੰਬਰ ਵਾਲੀ ਝੋਟੀ ਤੋਰ ਪੁੱਤ ਬਾਹਰ ਹੋਏ, ਇਹ ਤਾਜੀ ਸੂਈ ਆ। 4 ਨੰਬਰ ਵਾਲੀ ਝੋਟੀ ਤੁਸੀਂ ਦੇਖ ਸਕਦੇ ਹੋ। ਦੂਸਰੇ ਸ਼ੈੱਡ 'ਚ ਇਹ ਆ ਗਈ ਝੋਟੀ, ਜਿੱਧਰ ਝੋਟੀਆਂ ਬੰਨੀਆਂ ਹੋਈਆਂ ਨੇ ਇੱਧਰ ਸ਼ੈੱਡ 'ਚ ਚੌਥੇ ਨੰਬਰ ਤੇ ਆ ਗਈ, ਤਾਜੀ ਸੂਈ ਆ, ਮਗਰ ਕੱਟਾ ਇਹਦੇ। ਥਣ ਬਹੁਤ ਸੋਹਣਾ ਲੱਗਿਆ ਹੱਥੀ ਚੁਆਈ ਵਾਲਾ, ਤੋਰ ਕੇ ਦਿਖਾਵਾਂਗੇ। ਹਵਾਨਾ ਐਚਐਫ ਗਾਵਾਂ ਵਾਂਗੂ ਤਿਆਰ ਕੀਤਾ ਹੋਇਆ ਨੇ, ਤੁਸੀਂ ਦੇਖ ਸਕਦੇ ਹੋ ਰਿੰਗ ਸਿੰਗ ਆ। ਸੋ ਹਵਾਨਾ ਇੱਕ ਵਾਰ ਫੇਰ ਦੇਖ ਸਕਦੇ ਹੋ ਤੁਸੀਂ, ਐਚਐਫ ਗਾਵਾਂ ਵਾਂਗੂ ਤਿਆਰ ਕੀਤਾ। ਸੁਬਾਹ ਇਹਦੀ ਡਿਲੀਵਰੀ ਹੋਈ ਆ। ਥਣ ਕੱਲਾ ਕੱਲਾ ਨਿਖੜਵਾ ਲੱਗਿਆ ਹੋਇਆ ਪੂਰਾ, ਵਿੱਥੀ ਤੇ ਆ, ਪੋਲੀ ਤੇ ਮੋਟੀ ਚਵਾਈ ਆ, ਠੰਡੀ ਸੀਲ ਇਹ ਵੀ ਬਰਫ਼ ਵਰਗੀ ਆ, ਜਿੱਦਾਂ ਮਰਜ਼ੀ ਤੁਸੀਂ ਗਾਵਾਂ ਵਾਂਗੂ ਚੋ ਸਕਦੇ ਹੋ। ਦੇਖ ਸਕਦੇ ਹੋ ਹਾਈਟ ਲੈਂਥ ਚੈੱਕ ਕਰਿਓ ਝੋਟੀ ਦੀ ਤੇ ਹਵਾਨੇ ਦਾ ਸਾਈਜ਼ ਚੈੱਕ ਕਰਿਓ, ਐਚਐਫ ਗਾਵਾਂ ਵਰਗਾ ਹਵਾਨਾ ਇਹਦਾ। ਘੁਮਾ ਕੇ ਅੰਦਰ ਲੈ ਚਲੋ, ਲੈ ਚਲੋ। ਸੋ ਇਹ 4 ਨੰਬਰ ਤੇ ਝੋਟੀ ਆ ਗਈ, ਦੂਜਾ ਸੂਆ। ਜਾਣ ਦੇ ਕੋਈ ਨਾ ਜਾਣ, ਥੋੜੀ ਬੱਚੇ ਨੂੰ ਤੇਜ਼ੀ ਕਰਦੀ ਆ। ਇਹ 4 ਨੰਬਰ ਤੇ ਝੋਟੀ ਆ ਗਈ, ਦੂਜਾ ਸੂਆ। ਸੋ ਅੱਗੇ 5 ਨੰਬਰ ਤੇ ਜਿਹੜੀ ਸ਼ੈੱਡ 'ਚ ਗਾਂ ਖੜੀ ਹੈ, ਥੱਲੇ 22 ਕਿਲੋ ਦੁੱਧ ਰੈਡੀ ਆ। 22 ਕਿਲੋ ਕੋਈ ਮੇਰਾ ਵੀਰ ਦੋ ਟਾਈਮ ਮਿਣ ਕੇ ਲਿਜਾ ਸਕਦਾ। ਫੁੱਲ ਬਰੀਡ ਦੇ ਵਿੱਚ ਬੱਸੀ ਆ, ਦੋ ਦੰਦ ਬੱਸੀ ਆ, ਪਹਿਲਾ ਸੂਆ। ਥਣ ਹੱਥੀ ਚੁਆਈ ਵਾਲਾ ਸੋਹਣਾ ਥਣ ਆ, ਚਾਹੇ ਹੱਥੀ ਚੋਲੋ ਚਾਹੇ ਚੋਲੋ ਮਸ਼ੀਨ ਤੇ। ਫੁੱਲ ਬਰੀਡ ਦੇ ਵਿੱਚ ਆ ਗਈ, ਪਹਿਲਾ ਸੂਆ, ਦੋ ਦੰਦ ਬੱਸੀ, 22 ਕਿਲੋ ਬੋਲੀ ਹਾਜ਼ਰ ਹੈ ਥੱਲੇ। ਹਵਾਨਾ ਤੁਸੀਂ ਚੈੱਕ ਕਰ ਸਕਦੇ ਹੋ, ਪੂਰਾ ਬੰਦ ਲੇਵੇ ਦੀ ਬੱਸੀ ਆ ਇਹ, ਦੇਖ ਸਕਦੇ ਹੋ ਸੋਹਣਾ ਤੇ ਠੋਸ ਹਵਾਨਾ ਇਹਦਾ, ਦੇਖ ਸਕਦੇ ਹੋ। ਅੱਗੇ ਇਸ ਤੋਂ ਇਲਾਵਾ ਇਹ ਬੱਸੀ ਦੂਜਾ ਸੂਆ ਸੂਰੀ ਆ, ਪਹਿਲੇ ਸੂਏ ਨੇ 30-32 ਕਿਲੋ ਦੁੱਧ ਪਾਇਆ ਹੋਇਆਗਾ, ਤੁਸੀਂ ਦੇਖ ਸਕਦੇ ਹੋ। ਦੂਜਾ ਸੂਆ ਬੱਸੀ ਸੂਰੀ ਆ, ਬਾਹਰ ਖੁਰਲੀ ਤੇ ਆ ਗਈ ਇਹ, 30-32 ਕਿਲੋ ਦੁੱਧ ਦੀ ਮਾਲਕਣ ਆ ਇਹ। ਅੱਗੇ ਆ ਬੱਸੀ ਕ੍ਰੋਸ ਬੱਸੀ ਆ ਗਈ, ਪਹਿਲਾ ਸੂਆ, ਦੋ ਦੰਦ ਬੱਸੀ ਆ, ਹਜੇ 5-7 ਦਿਨ ਦੀ ਕੱਚੀ ਆ, ਪਹਿਲਾ ਸੂਆ, ਦੋ ਦੰਦ ਬੱਸੀ, ਬਾਹਰਲੀ ਖੁਰਲੀ ਤੇ ਆ ਗਈਆਂ ਇਹ। ਇਹ ਪੰਜ ਸੱਤ ਗਾਈਆਂ ਬਾਹਰਲੀ ਖੁਰਲੀ ਤੇ ਆ ਗਈਆਂ, ਤੁਸੀਂ ਦੇਖ ਸਕਦੇ ਹੋ।
ਆ ਬੱਸੀ ਪਹਿਲਾ ਸੂਆ, ਦੋ ਦੰਦ ਬੱਸੀ ਆ, ਪਹਿਲਾ ਸੂਆ ਸੂਰੀ। ਠੰਡੀ ਸੀਲ ਦੇਖੋ ਤੁਸੀਂ। ਜ਼ਿਆਦਾ ਪੱਖ ਇਹ ਜਰਸੀ ਦਾ ਰੱਖਦੀ ਆ, ਥੋੜਾ ਜਿਹਾ ਕ੍ਰਾਸ ਪਾਣਾ ਸਾਹੀਵਾਲ ਤੁਸੀਂ ਦੇ ਸਕਦੇ ਹੋ। ਥਣ ਹੱਥੀ ਚਵਾਈ ਵਾਲਾ ਸੋਹਣਾ ਲੱਗਿਆ ਹੋਇਆ ਹੈਗਾ, ਕੱਲਾ ਕੱਲਾ ਨਿਖੜਵਾ ਥਣ ਆ। ਤੋਰ ਕੇ ਦਿਖਾ ਪੁੱਤ ਨੂੰ, ਤੋਰ ਦੇ ਇੱਧਰ ਉੱਧਰ ਗੇਟ ਬੰਨੀ ਨੂੰ ਤੋਰ ਦੇ। ਅੱਗੇ ਪਿੱਛੇ ਦਾ ਹਵਾਨਾ ਤਿਆਰ ਕਰੂ, ਦੋਨੇ ਪਾਸੇ ਬਹਿ ਕੇ ਚੋਣ ਵਾਲੀ ਆ, ਤੁਸੀਂ ਦੇ ਸਕਦੇ ਹੋ। ਹਲਕਾ ਜਿਹਾ ਕ੍ਰਾਸ ਪਾਣਾ, ਜ਼ਿਆਦਾ ਪੱਖ ਜਰਸੀ 'ਚ ਰੱਖਦੀ ਆ, ਤੁਸੀਂ ਦੇਖ ਸਕਦੇ ਹੋ। ਪਹਿਲਾ ਸੂਆ, ਦੋ ਦੰਦ ਬੱਸੀ ਸੂਰੀ ਆ। ਪੂਰਾ ਠੋਸ ਤੇ ਨਿੱਗਰ ਹਵਾਨਾ ਹੈਗਾ, ਹੱਥੀ ਚਵਾਈ ਵਾਲਾ ਸੋਹਣਾ ਥਣ ਆ। ਘੁਮਾ ਲਾ ਪੁੱਤ, ਲੈ ਚੱਲ ਅੰਦਰ। ਬਹੁਤ ਵੀਰਾਂ ਦੀ ਡਿਮਾਂਡ ਹੁੰਦੀ ਆ ਵੀ ਆਪਾਂ ਨੂੰ ਹੱਥੀ ਚਵਾਈ ਵਾਲਾ ਸੋਹਣਾ ਥਣ ਚਾਹੀਦਾ, ਤੇ ਉਹਨਾਂ ਵੀਰਾਂ ਦੀ ਇਹ ਡਿਮਾਂਡ ਪੂਰੀ ਕਰੂਗੀ। ਹੱਥੀ ਚਵਾਈ ਵਾਲਾ ਸੋਹਣਾ ਥਣ ਕੱਢੂ ਤੇ ਠੰਡੀ ਸੀਲ ਤਾਂ ਪੂਰੀ ਤੁਹਾਨੂੰ ਦਿਖਾਈ ਦਿੱਤੀ ਆਪਾਂ। ਬੰਦ। ਅੱਗੇ ਬੱਸੀ ਦੋ ਦੰਦ ਆ, ਪਹਿਲਾ ਸੂਆ ਜਰਸੀ ਦੇ ਵਿੱਚ ਆ ਗਈ। ਦੋ ਦੰਦ ਬੱਸੀ, ਪਹਿਲਾ ਸੂਆ ਸੂਰੀ, ਇਹ 10 ਦਿਨ ਦੀ ਕੱਚੀ ਆ। ਅੱਗੇ ਪੰਜਾਬ ਵਾਲੀ ਜਰਸੀ ਆ ਗਈ, ਦੂਜਾ ਸੂਆ, ਪਿਓਰ ਪੰਜਾਬ ਵਾਲੀ ਜਰਸੀ ਆ ਗਈ। ਮੱਥੇ ਟੋਆ, ਮੋਟੀ ਅੱਖ, ਛੋਟਾ ਕੰਨ, ਥਣ ਹੱਥੀ ਚਵਾਈ ਵਾਲਾ ਦੇ ਸਕਦੇ ਹੋ। ਇਹ ਵੀ ਤੋਰ ਦੇ ਪੁੱਤ ਬਾਹਰ। ਹਵਾਨਾ ਸੋਹਣਾ ਤਿਆਰ ਕਰਦੀ ਆਉਂਦੀ ਆ। ਪਹਿਲੇ ਸੂਏ ਨੇ 21-22 ਕਿਲੋ ਦੁੱਧ ਪਾਇਆ ਹੋਇਆ ਹੈਗਾ, ਦੇ ਸਕਦੇ ਹੋ। ਦੂਜਾ ਸੂਆ ਸੂਰੀ ਆ, ਪਲੀ ਵੀ ਆ, ਪੰਜਾਬ ਵਾਲੀ ਜਰਸੀ ਆ, ਕੱਦ ਕਾਠ ਵਾਲੀ ਆ। ਵੀ ਤੋਰ ਦੇ ਪੁੱਤ ਬਾਹਰ ਆ, ਆਹ ਤੋਰ। ਅੱਗੇ ਲਾਸਟ ਤੇ ਜਰਸੀ ਕ੍ਰਾਸ ਬੱਸੀ ਆ, ਦੂਜਾ ਸੂਆ ਸੂਰੀ ਆ। ਪਹਿਲੇ ਸੂਏ 23-24 ਕਿਲੋ ਦੁੱਧ ਪਾਇਆ ਹੋਇਆ, ਹੱਥੀ ਚਵਾਈ ਵਾਲਾ ਸੋਹਣਾ ਥਣ ਤੁਸੀਂ ਦੇ ਸਕਦੇ ਹੋ। ਇਹ ਆਪਾਂ ਲਾਸਟ ਤੇ ਡਿਟੇਲ ਦੇਤੀ ਇਹਦੀ, ਲਾਸਟ ਤੇ ਆ ਗਈ ਇਹ ਜਰਸੀ ਕ੍ਰਾਸ ਦੇ ਵਿੱਚ। ਖੋਲ ਇਹਨੂੰ, ਖੋਲ ਬਾਹਰ ਲਿਆ। ਆ ਫੇਸ ਕੁਆਲਿਟੀ ਚੈੱਕ ਕਰਿਓ ਬੱਸੀ ਦੀ, ਪੰਜਾਬ ਵਾਲੀ ਜਰਸੀ ਦੀ। ਦੇਖੋ, ਲੈ ਚੱਲ ਤੈਨੂੰ। ਬਹੁਤ ਵੀਰਾਂ ਦੀ ਡਿਮਾਂਡ ਆ, ਅੱਜ ਕੱਲ੍ਹ ਪੰਜਾਬ ਵਾਲੀ ਜਰਸੀ ਟ੍ਰੈਂਡਿੰਗ 'ਚ ਚੱਲਦੀ ਆ। ਆਪਣੇ ਫਾਰਮ ਤੇ 23-24 ਨਗਾਂ ਦੇ ਵਿੱਚ ਇੱਕੋ ਹੀ ਇਹ ਜਿਹੜੀ 100 ਟੂ 100% ਪੰਜਾਬ ਵਾਲੀ ਜਰਸੀ ਇਹਨੂੰ ਕਹਿੰਦੇ ਆ। ਸੋਹਣਾ ਥਣ ਆ, ਹੱਥੀ ਚਵਾਈ ਵਾਲਾ, ਫੁੱਲ ਬਰੀਡ ਦੇ ਵਿੱਚ ਬੱਸੀ ਆ। 20 ਤੋਂ ਪਾਰ ਦੁੱਧ ਪਾਊਗੀ, ਗਰਮੀ ਗਰਮੀ 20 ਤੋਂ ਪਾਰ ਚੱਲਣ ਵਾਲੀ ਬੱਸੀ ਆ ਇਹ। ਸੋ ਲਾਸਟ ਤੇ ਆਪਾਂ ਤੁਹਾਨੂੰ ਦੂਜਾ ਸੂਆ ਸਾਹੀਵਾਲ ਗਾਂ ਸੂਈ ਸਵਾਈ ਤੇ ਪਹਿਲਾ ਸੂਆ ਦੋ ਦੰਦ ਬੱਸੀ ਇਹ ਦਿਖਾਵਾਂਗੇ। ਇਹ 10-12 ਦਿਨ ਦੀ ਕੱਚੀ ਆ, ਦੋ ਦੰਦ ਬੱਸੀ, ਪਹਿਲਾ ਸੂਆ। ਥਣ ਹੱਥੀ ਚਵਾਈ ਵਾਲਾ ਸੋਹਣਾ ਦੇ ਸਕਦੇ ਤੁਸੀਂ, ਹੱਥੀ ਚਵਾਈ ਵਾਲਾ ਸੋਹਣਾ ਥਣ ਬਣਾਊ, ਹਵਾਨਾ ਤਿਆਰ ਕਰਦੀ ਆਉਂਦੀ ਆ ਸੋਹਣਾ, ਦੇ ਸਕਦੇ ਹੋ। ਕੋਈ ਵੀਰ ਸਾਂਭਣ ਵਾਲਾ ਲੈ ਗਿਆ, ਭਾਅ ਸਿਰ ਦੇ ਦਾਂਗੇ ਆਪਾਂ। ਦੇਖੋ, ਸੋਹਣੀ ਲਿਓਟੀ ਤਿਆਰ ਕਰਦੀ ਆਉਂਦੀ ਆ। ਸੋ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ ਜੀ।